ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ 34ਵੀਂ ਪੌੜੀ ਦੀ ਵਿਆਖਿਆ ਪਾਉਂਦੇ ਹਾਂ। ਗੁਰਮੁਖ ਪਿਆਰੇ, ਧਿਆਨ ਨਾਲ ਸ਼ਰਵਣ ਕਰਿਓ, ਲਾਈਕ, ਸ਼ੇਅਰ, ਕਮੈਂਟ ਵੀ ਕਰ ਦਿਓ। ਰਾਤੀ ਰੁੱਤੀ ਥਿੱਤੀ ਵਾਰ। ਰਾਤੀ ਦਾ ਭਾਵ ਹੈ ਦਿਨ ਤੇ ਰਾਤ, ਰੁੱਤਾਂ ਦਾ ਭਾਵ ਹੈ ਚਾਰ ਰੁੱਤਾਂ, ਪਤਝੜ, ਬਸੰਤ, ਗਰਮੀ ਤੇ ਸਰਦੀ। ਥਿੱਤਾਂ ਦਾ ਭਾਵ ਹੈ ਜਿਵੇਂ 14 ਮੌਸ, ਏਕੋਂ ਦੂਜ ਆਦਿ 15 ਥਿੱਤਾਂ ਹੁੰਦੀਆਂ ਨੇ। ਵਾਰ ਦਾ ਭਾਵ ਹੈ ਸੱਤੇ ਦਿਨ। ਪਵਨ ਪਾਣੀ ਅਗਨੀ ਪਾਤਾਲ। ਪਵਨ ਹਵਾ, ਪਾਣੀ ਅਗਨੀ ਤੇ ਪਤਾਲ। ਇਹ ਜਿਹੜਾ ਸਾਰਾ ਸਿਸਟਮ ਹੈ, ਇਹਦੇ ਵਿੱਚ ਧਰਤੀ ਨੂੰ ਰੱਖ ਦਿੱਤਾ ਤੇ ਇਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਧਰਮਸਾਲ ਦਾ ਹੁੰਦਾ ਹੈ ਧਰਮ ਦੇ ਕੰਮ ਕਰਨ ਦੇ ਜੋ ਲਈ ਧਰਤੀ ਨੂੰ ਬਣਾ ਦਿੱਤਾ ਵੀ ਇੱਥੇ ਧਰਮ ਦੇ ਕਰਮ, ਚੰਗੇ ਕਰਮ ਕਰਨ ਵਾਸਤੇ ਧਰਤੀ ਬਣਾ ਦਿੱਤੀ, ਧਰਮਸ਼ਾਲਾ ਬਣਾਤੀ, ਧਰਮ ਦੀ ਸ਼ਾਲਾ ਬਣਾਤੀ, ਧਰਮ ਦੀਆਂ ਗੱਲਾਂ ਕਰਨ ਵਾਸਤੇ। ਇੰਨੇ ਕੁਛ ਦੇ ਵਿੱਚ ਇਹ ਜਿਹੜੀਆਂ ਰਾਤਾਂ ਰੁੱਤਾਂ ਥਿੱਤਾਂ ਨੇ, ਬਣਾਈਆਂ ਤਾਂ ਬੰਦੇ ਨੇ, ਪਰ ਗੁਰੂ ਸਾਹਿਬ ਦਾ ਮਤਲਬ ਇੱਥੇ ਹੈ ਵੀ ਹਨੇਰਾ ਚਾਨਣ ਪਤਝੜ, ਜਿਹੜੇ ਸਾਡੇ ਅੰਦਰ ਕਾਮ ਦੇ ਵਿਸ਼ਿਆਂ ਦੇ ਵਿਕਾਰਾਂ ਦੇ ਲਹਿਰਾਂ, ਇਹ ਰੁੱਤਾਂ ਬਦਲਦੀਆਂ ਰਹਿੰਦੀਆਂ ਨੇ। ਮਨੁੱਖ ਦੀ ਜਿਹੜੀ ਬਿਰਤੀ ਹੈ, ਕਦੇ ਕਿਹੋ ਜਿਹੀ ਹੋ ਜਾਂਦੀ ਹੈ, ਕਦੇ ਕਿਹੋ ਜਿਹੀ ਹੋ ਜਾਂਦੀ ਹੈ। ਪਤਝੜ ਦਾ ਭਾਵ ਹੈ ਇੱਥੇ ਪੁਰਾਣੇ ਪੱਤੇ, ਜਿਹੜੇ ਪੁਰਾਣੇ ਬਜ਼ੁਰਗ ਨੇ, ਪੁਰਾਣੇ ਪੰਛੀ ਨੇ, ਪਸ਼ੂ ਨੇ, ਸਭ ਝੜਦੇ ਰਹਿੰਦੇ ਨੇ ਤੇ ਨਵੇਂ ਫੁੱਲ ਬਸੰਤ ਵਾਂਗੂ ਖਿੜਦੇ ਰਹਿੰਦੇ ਨੇ, ਬੱਚੇ ਨਵੇਂ ਛੋਟੇ ਮਾਸੂਮ। ਤੇ ਇਦਾਂ ਸਾਰਾ ਸਿਸਟਮ ਰਲ ਮਿਲ ਕੇ ਤੇ ਇੱਥੇ ਹਵਾ, ਪਾਣੀ ਤੇ ਅੱਗ, ਇਹਨਾਂ ਦਾ ਮੇਲ ਕਰ ਦਿੱਤਾ ਤੇ ਇਹਦੇ ਵਿੱਚ ਧਰਤੀ ਨੂੰ ਬਣਾਇਆ ਧਰਮ ਦੀ ਸ਼ਾਲਾ। ਸ਼ਾਲਾ ਭਾਵ ਧਰਮ, ਜਿੱਥੇ ਧਰਮ ਦੀ ਗੱਲ ਹੋ ਸਕੇ, ਕਿਉਂਕਿ ਧਰਮ ਦੀ ਗੱਲ ਉੱਥੇ ਹੋ ਸਕਦੀ ਹੈ ਜਿੱਥੇ ਮਨੁੱਖ ਹੈ, ਇਨਸਾਨ ਹੈ। ਤਿਸ ਵਿੱਚ ਜੀ ਜੁਗਤ ਕੇ ਰੰਗ। ਫਿਰ ਇਹਦੇ ਵਿੱਚ ਹੋਰ ਕੀ ਕਰਤਾ? ਕਈ ਤਰ੍ਹਾਂ ਦੇ ਰੰਗ, ਭਾਵ ਕਈ ਪ੍ਰਕਾਰ ਦੇ ਜੀ ਜੁਗਤ, ਪੰਛੀ, ਉਹਨਾਂ ਦਾ ਵੀ ਮੇਲ ਕਰ ਦਿੱਤਾ। ਤਿਨ ਕੇ ਨਾਮ ਅਨੇਕ ਅਨੰਤ, ਤੇ ਉਹਨਾਂ ਦੇ ਨਾਮ ਕਿੰਨੇ ਨੇ, ਗਿਣੇ ਨਹੀਂ ਜਾ ਸਕਦੇ। ਸਾਡੇ ਕੋਲ ਕਿੰਨਾ ਕੁਛ ਹੈ ਇਸ ਬ੍ਰਹਮੰਡ ਦੇ ਵਿੱਚ। ਇੱਕ ਇੱਕ ਧਰਤੀ ਦੀ ਗੱਲ ਕਰਾਂਗੇ ਤੇ ਇੱਥੇ ਲੱਖਾਂ ਬ੍ਰਹਮੰਡ ਦੇ ਵਿੱਚ ਲੱਖਾਂ ਗਲੈਕਸੀਆਂ, ਜਿਹੜੀਆਂ ਗਲੈਕਸੀ ਹੈ, ਬ੍ਰਹਮੰਡ ਬਣ ਜਾਂਦਾ, ਫਿਰ ਕਰੋੜਾਂ ਬ੍ਰਹਮੰਡ ਬਣ ਜਾਂਦੇ ਨੇ ਤੇ ਇਹਦਾ ਅਸੀਂ ਅੰਤ ਨਹੀਂ ਪਾ ਸਕਦੇ। ਤਿਨ ਕੇ ਨਾਮ ਅਨੇਕ ਅਨੰਤ, ਅਨੇਕ, ਅਨੇਕ ਵੀ ਬਹੁਵਚਨ ਹੈ, ਅਨੰਤ ਜਿਹਦਾ ਅੰਤ ਨਾ ਹੋਵੇ, ਭਾਵ ਮੁੱਕਦੇ ਨਾ ਹੋਣ, ਗਿਣ ਕੇ ਗਿਣ ਨਾ ਸਕੀਏ।
ਕਰਮੀ ਕਰਮੀ ਹੋਏ ਵਿਚਾਰ। ਹਰ ਇੱਕ ਇਨਸਾਨ ਦੀ ਆਪਣੀ ਕਰਮੀ, ਭਾਵ ਜਿਹੇ ਜਿਹੀ ਉਹ ਕਿਰਤ ਕਰਦਾ ਹੈ, ਚੰਗੀ ਕਿਰਤ ਕਰਦਾ ਹੈ, ਮਾੜੀ ਕਰਦਾ ਹੈ, ਸਭ ਦੀ ਵਿਚਾਰ ਹੁੰਦੀ ਹੈ। ਭਾਵ ਆਪਣੇ ਮਨ ਦੇ ਵਿੱਚ, ਹਿਰਦੇ ਦੇ ਵਿੱਚ ਚੰਗੀ, ਇੱਥੇ ਸ੍ਰਿਸ਼ਟੀ ਦੇ ਵਿੱਚ ਚੰਗੇ ਲੋਕਾਂ ਦੀਆਂ ਚੰਗੀ ਚੰਗੀ ਉਪਮਾ ਹੁੰਦੀ ਹੈ ਤੇ ਮਾੜਿਆਂ ਦੀ ਮਾੜੀ ਹੁੰਦੀ ਹੈ, ਲਾਹਨਤਾਂ ਪੈਂਦੀਆਂ ਨੇ। ਸੱਚਾ ਆਪ ਸੱਚਾ ਦਰਬਾਰ, ਉਹ ਅਕਾਲ ਪੁਰਖ ਆਪ ਸੱਚਾ ਹੈ, ਕਿਉਂਕਿ ਉਹਦਾ ਨਾਮ ਵੀ ਸੱਚ ਹੈ, ਇਹ ਸੱਚ ਸਭਨਾ ਕਾ ਖਸਮ ਹੈ। ਤੇ ਸੱਚਾ ਦਰਬਾਰ, ਉਹਦਾ ਜਿਹੜਾ ਦਰਬਾਰ ਹੈ, ਉਹ ਕਿਤੇ ਵੱਖਰਾ ਨਹੀਂ ਲੱਗਦਾ। ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਆਹ ਜੱਗ ਹੀ ਉਹਦਾ ਦਰਬਾਰ ਹੈ, ਇਹ ਉਹਦੀ ਕੋਠੜੀ ਹੈ, ਇਹਦੇ ਵਿੱਚ ਹੀ ਉਹ ਆਪ ਵਸ ਰਿਹਾ ਹੈ। ਤੇ ਪਰ ਵਿੱਚ ਰਹਿੰਦਾ ਹੋਇਆ ਨਿਰਲੇਪ ਵੀ ਹੈ, ਜਿਉਂ ਕਮਲ ਰਹੈ ਵਿੱਚ ਪਾਣੀ ਹੈ। ਉਹ ਨਾਲੇ ਵਿੱਚ ਰਹਿੰਦਾ ਹੈ, ਪਰ ਜਿਹੜਾ ਇਨਸਾਨ ਹੈ, ਇਨਸਾਨ ਆਪਣੇ ਕਰਮਾਂ ਅਨੁਸਾਰ ਚੰਗੇ ਦਾ ਚੰਗਾ ਫਲ ਪ੍ਰਾਪਤ ਕਰ ਲੈਂਦਾ, ਮਾੜੇ ਦੀ ਸਜ਼ਾ ਭੁਗਤਦਾ ਹੈ। ਤਿੱਥੈ ਸੋਹਣ ਪੰਚ ਪਰਵਾਨ, ਉਹਦੇ ਦਰਬਾਰ ਵਿੱਚ, ਆਹ ਸ੍ਰਿਸ਼ਟੀ ਦੇ ਵਿੱਚ, ਦਰਗਾਹ ਦੇ ਵਿੱਚ, ਆਹ ਮੰਨ ਲਓ ਵੀ ਬ੍ਰਹਮੰਡ ਦੇ ਵਿੱਚ ਕੌਣ ਸੋਭਾ ਪਾਉਂਦੇ ਨੇ? ਸੋਭਾ ਪਾਉਂਦੇ ਨੇ ਪੰਚ ਪਰਵਾਨ। ਪੰਚ ਭਾਵ ਸ੍ਰੇਸ਼ਟ ਲੋਕ, ਜਿਹੜੇ ਗਿਆਨਵਾਨ ਨੇ, ਜਿਹੜੇ ਗੁਣਵਾਨ ਨੇ, ਜਿਹੜੇ ਰੱਬੀ ਗੁਣਾਂ ਨੂੰ, ਗੁਰੂ ਦੇ ਗੁਣਾਂ ਨੂੰ ਆਪਣੇ ਹਿਰਦੇ 'ਚ ਵਸਾ ਕੇ ਜੀਵਨ ਬਸਰ ਕਰਦੇ ਹਨ। ਨਦਰੀ ਕਰਮ ਪਵੈ ਨੀਸਾਨ। ਨਦਰੀ, ਜਿਹੜੇ ਨਦਰ ਦੇ ਪਾਤਰ ਬਣ ਜਾਂਦੇ ਨੇ, ਚੰਗੇ ਕਰਮ ਕਰਦੇ ਆ, ਗੁਣ ਧਾਰਨ ਕਰ ਲੈਂਦੇ ਆ, ਉਹਨਾਂ ਦੇ ਨਿਸ਼ਾਨ ਪੈ ਜਾਂਦਾ ਹੈ। ਨਿਸ਼ਾਨ ਦਾ ਭਾਵ ਹੈ ਬਖਸ਼ਿਸ਼, ਕਰਮ ਦਾ ਭਾਵ ਬਖਸ਼ਿਸ਼ ਤੇ ਨਿਸ਼ਾਨ ਦਾ ਭਾਵ ਵਡਿਆਈ ਦਾ ਨਿਸ਼ਾਨ ਪੈ ਜਾਂਦਾ ਹੈ, ਉਪਮਾ ਦਾ ਨਿਸ਼ਾਨ ਪੈ ਜਾਂਦਾ ਹੈ, ਸ੍ਰੇਸ਼ਟਾਂ ਦੇ ਵਿੱਚ ਗਿਣਿਆ ਜਾਂਦਾ ਹੈ, ਉੱਤਮ ਦੇ ਵਿੱਚ ਗਿਣਿਆ ਜਾਣ ਲੱਗ ਪੈਂਦਾ ਹੈ। ਕੱਚ ਪਕਾਈ ਉੱਥੈ ਪਾਏ। ਹੁਣ ਕੱਚੇ ਤੇ ਪੱਕੇ ਕਿੱਥੇ ਜਾ ਕੇ ਪਾਏ ਜਾਂਦੇ ਆ? ਜਦੋਂ ਅਸੀਂ ਗੁਰੂ ਦੀ ਕਸਵੱਟੀ ਤੇ ਕਿਸੇ ਬੰਦੇ ਨੂੰ ਪਰਖਦੇ ਹਾਂ, ਜਦੋਂ ਅਸੀਂ ਉਹਨੂੰ ਚੈੱਕ ਕਰਦੇ ਹਾਂ, ਜੇ ਉਹਦੇ ਚ ਔਗਣ ਨੇ ਤਾਂ ਉਹ ਕੱਚਾ ਹੈ, ਜੇ ਉਹਦੇ ਚ ਗੁਣ ਨੇ ਤਾਂ ਉਹ ਪੱਕਾ ਹੈ। ਨਾਨਕ ਗਿਆਂ ਜਾਪੈ ਜਾਏ। ਇਹ ਕਿੱਥੇ ਜਾਣਾ ਹੈ? ਜਦੋਂ ਅਸੀਂ ਅਕਾਲ ਪੁਰਖ ਦੇ ਗੁਣਾਂ ਨਾਲ ਤੁਲਨਾ ਕਰਦੇ ਹਾਂ, ਗੁਰੂ ਦੇ ਗੁਣਾਂ ਨਾਲ ਤੁਲਨਾ ਕਰਦੇ ਹਾਂ, ਜਦੋਂ ਅਸੀਂ ਇੱਥੇ ਜਾਂਦੇ ਹਾਂ, ਫਿਰ ਇੱਥੇ ਜਾਣਿਆ ਜਾਂਦਾ ਹੈ। ਜਾਪੈ ਦਾ ਭਾਵ ਹੁੰਦਾ ਜਾਣਨਾ। ਫਿਰ ਜਾਣਿਆ ਜਾਂਦਾ ਹੈ ਵੀ ਇਹ ਮਨੁੱਖ ਕੱਚਾ ਹੈ ਜਾਂ ਪੱਕਾ ਹੈ, ਭਾਵ ਗੁਣਵਾਨ ਹੈ ਕਿ ਔਗਣਾਂ ਦਾ ਭਰਿਆ ਹੋਇਆ ਹੈ। ਸੋ ਇਸ ਕਰਕੇ ਗੁਰਮੁਖ ਪਿਆਰਿਓ, ਗੁਰੂ ਤੋਂ ਗੁਣ ਲੈ ਕੇ ਜ਼ਿੰਦਗੀ ਜਿਉਣੀ ਹੈ, ਔਗਣਾਂ ਦਾ ਤਿਆਗ ਕਰਨਾ ਹੈ। ਸੋ ਇਹੀ ਸਾਡੇ ਭਲੇ ਲਈ ਹੈ। ਸੋ ਜਿਨ੍ਹਾਂ ਵੀਰਾਂ ਨੂੰ ਚੰਗਾ ਲੱਗਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।